ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਬਾਬਾ ਜੀ ਤੈਨੂੰ ਜਹਾਜ਼ਾਂ 'ਚ ਚੜਾਵੇ, ਤੇਰੇ ਬੱਚੇ ਬੱਚੇ ਪੋਤੇ ਪੋਤੀਆਂ ਨੂੰ ਵੀ ਚੜਾਵੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮੈਨੂੰ ਕੁੱਟ ਕੇ ਸਾਰਾ ਕੁਝ ਖੋਹ ਲਿਆ ਉਹਨਾਂ ਮੇਰੀ ਨੂੰਹ ਨੇ ਤੇ ਮੇਰੇ ਉਹਦੀ ਕੁੜਮਣੀ ਨੇ।
ਕਿੰਨੇ ਮਾਤਾ? ਅੱਛਾ, ਲੁਧਿਆਣੇ ਕਿਹੜਾ ਪਿੰਡ ਮਾਤਾ? ਉਹ ਮਤਲਬ ਕਿ ਹੈ
ਡਾਬਾ ਪਿੰਡ, ਡਾਬਾ ਪਿੰਡ, ਪੋਲੋ ਹਸਪਤਾਲ ਦੇ ਨਾਲ।
ਅੱਛਾ, ਪੋਲੋ ਹਸਪੀਟਲ ਦੇ ਨਾਲ ਡਾਬਾ ਪਿੰਡ।
ਹਾਂ, ਜ਼ਿਆਦਾ ਵੀ ਨੌ ਕਰਾ ਲਈ ਆਪਦੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬਹੁਤ ਦੋ ਬੱਚੇ ਸੀਗੇ, ਇੱਕ ਨੂੰ 15 ਸਾਲ ਹੋ ਗਏ ਗਏ ਨੂੰ, ਆਇਆ ਨਹੀਂ ਇੰਗਲੈਂਡ।
ਅੱਛਾ, ਕਿੱਥੇ ਗਿਆ ਉਹ? ਅੱਛਾ, ਇੰਗਲੈਂਡ ਗਿਆ।
ਉਹ ਮੈਨੂੰ ਚੰਗਾ ਸਮਝਦਾ ਸੀ, ਇਹਨੇ ਫੋਨ ਕਰ ਕਰਕੇ ਉਹਨੂੰ ਕਹੀਂ ਤੇਰਾ ਪਰਿਵਾਰ ਮਰ ਜਾਵੇ।
ਮੇਰੇ ਸਾਹਮਣੇ ਦਿਖ ਰਿਹਾ ਜੇ ਗੁਰਦੁਆਰਾ ਬੌਲੀ ਸਾਹਿਬ ਆ, ਗੋਇੰਦਵਾਲ ਸਾਹਿਬ, ਤੇ ਇੱਥੇ ਵੀਰ ਜੀ ਹੁਣੀ ਦੱਸ ਰਹੇ ਕਿ ਮਾਤਾ ਆ ਦੀਵਾਨ ਹਾਲ ਦੇ ਵਿੱਚ ਮਾਤਾ ਲੰਮੇ ਪਏ ਸੀ। ਇਹ
ਮੈਨੂੰ ਇਹ ਮਹੀਨਾ ਹੋ ਗਿਆ ਗੁਰਦੁਆਰੇ ਆਈ ਨੂੰ, 4 ਦਿਨ ਹੋ ਗਏ।
ਮਹੀਨਾ। ਅੱਛਾ।
ਮੈਨੂੰ ਇਹ ਜਨਾਨੀ ਨੇ, ਕੁੜਮਣੀ ਨੇ ਚਪੇੜਾਂ ਮਾਰੀਆਂ, ਪਾਣੀ ਨਾ ਮੰਗੀ ਮੇਰੇ ਤੇ।
ਅੱਛਾ, ਤੇ ਨੌਂ ਦਾ ਕੀ ਨਾਂ ਤੁਹਾਡੀ ਦਾ?
ਹਾਂ, ਇਹ ਰਮਣਵੀਰ
ਅੱਛਾ, ਰਮਨਵੀਰ, ਜਿਹਨੇ ਮਾਰਿਆ।
ਮਾਰਿਆ, ਉਹਨੂੰ ਕੁਛ ਨਹੀਂ ਕਹਿਣਾ ਆਪਾਂ।
ਅੱਛਾ, ਨਹੀਂ ਵੈਸੇ ਪੁੱਛਣ ਡਿਆ, ਮਾਰਿਆ ਉਹਨੇ ਵੈਸੇ?
ਦੇਖ ਪੁੱਤ ਹੜ ਬਥੇਰਾ ਛੋਟੀਆਂ ਨਾਲ ਕੁੱਟਦੀ ਰਹੀ ਆ।
ਵੇਲੋ ਮਾਂ ਕਹਿੰਦੀ ਵੀ ਉਹਨੂੰ ਕਹਿਣਾ ਨਹੀਂ, ਵੇਲੋ ਕੁਝ ਵੀ, ਫੇਰ ਵੀ ਹਨਾ, ਫੇਰ ਵੀ ਮਮਤਾ ਹੈਗੀ ਆ।
ਹੁਣ ਵੀ ਚੋਰੀ ਭੱਜ ਕੇ ਆਈਆਂ, ਕੁੜਮਣੀ ਨੇ ਮੇਰਾ ਸਿਰ ਪਾੜ ਦੇਣਾ ਸੀ।
ਅੱਛਾ, ਕੁੜਮਣੀ ਕਿੱਥੋਂ ਦੀ ਆ?
ਤੂੰ ਕਿੱਥੇ ਜਾਵੇਂਗੀ? ਮੇਰੀ ਇੱਥੋਂ ਦੀ, ਗੋਂਦਲ ਦੀ।
ਅੱਛਾ, ਗੋਇੰਦਵਾਲ ਸਾਹਿਬ ਦੀ ਆ।
ਉਹ ਟੀਕੇ ਲਾਉਂਦੇ ਨੇ ਮੁੰਡੇ ਮੇਰੇ, ਕੱਪੜੇ ਕੱਢ ਕੇ 5-5 ਹਜ਼ਾਰ ਦੇ ਸ਼ਾਲ ਵੇਚ ਤੇ ਸਾਰਾ ਕੁਛ ਮੈਨੂੰ।
ਤੇ ਗੋਇੰਦਵਾਲ ਸਾਹਿਬ ਕਿੱਥੇ ਰਹਿੰਦੇ ਹੋ?
ਉਹ ਗੋਂਦਲ ਆਪਣੇ ਪਿੰਡ ਵੜਦਿਆਂ ਨੂੰ ਹੀ ਰਹਿੰਦੀ ਆ।
ਸਾਹਿਬ ਉੱਥੋਂ ਲੁਧਿਆਣੇ ਤੋਂ ਕਾਹਤੋਂ ਆ ਗਏ ਤੁਸੀਂ ਇੱਥੇ?
ਕਿੱਥੇ ਜਾਂਦੀ ਜਦ ਘਰੇ ਹੀ ਨਹੀਂ ਕੋਈ। ਉੱਥੇ ਵੀ ਰੋਣਾ ਸੀ, ਕਹਿੰਦੀ ਮੇਰੀ ਮਾਂ ਸਾਂਭੂ ਤੈਨੂੰ।
ਘਰੇ ਹੈਗੇ? ਅੱਛਾ, ਨੌ ਨੇ ਨਹੀਂ ਸਾਂਭਿਆ ਤਾਂ ਉਹ ਕਹਿੰਦੀ ਮੇਰੀ ਮਾਂ ਸਾਂਭੂਗੀ।
ਹਾਂ, ਉਹ ਛੱਡ ਕੇ ਗਈ ਆ।
ਅੱਛਾ, ਉਹ ਤੁਹਾਡੇ ਇਹਨਾਂ ਕੋਲ ਛੱਡ ਗਈ।
ਇਹ ਮੈਨੂੰ ਕੁੱਟਦੀ ਆ, ਕੁੜਮਣੀ ਵੀ ਕੁੱਟਦੀ ਆ, ਨੂੰਹ ਵੀ।
ਤੇ ਨੌ ਤੇ ਮੁੰਡਾ ਤੁਹਾਡਾ?
ਮਰ ਗਿਆ,
ਅੱਛਾ, ਮੁੰਡਾ ਮਰ ਗਿਆ। ਤੇ ਪੁੱਤ ਪੋਤਰੇ?
ਇੱਕੋ ਹੀ ਆ ਪੋਤਾ ਪੁੱਤ,
ਅੱਛਾ, ਪੋਤਰਾ ਉਹ ਤੇ ਉਹ ਕੀ ਕਰਦਾ?
12ਵੀਂ ਦੇ ਪੇਪਰ ਦਿੱਤੇ ਨੇ। ਮੈਨੂੰ ਬਣਦੀ ਕੁਰਸੀ ਦੇ ਦੇ ਪੁੱਤ।
ਨਹੀਂ ਮਾਤਾ, ਤੂੰ ਮੇਰੇ ਨਾਲ ਗੱਡੀ 'ਚ ਬੈਠ, ਮੈਂ ਤੈਨੂੰ ਆਪਣੇ ਕੋਲ ਲੈ ਕੇ ਜਾਣਾ ਵਾ, ਬਾਅਦ ਵਿੱਚ ਆਪਾਂ ਉਹਦੇ ਨਾਲ ਵੀ ਗੱਲ ਕਰਦੇ ਆਂ, ਤੇਰੀ ਨੌਂ ਨਾਲ ਵੀ ਪੁੱਛ ਲਾਂਗੇ ਫਿਰ।
ਕਿਹਦੇ ਨਾਲ? ਨਹੀਂ, ਉਹਨਾਂ ਨਾਲ ਨਹੀਂ ਕਰਨੀ।
ਹਾਂ, ਨਹੀਂ ਮਾਤਾ, ਆਪਾਂ ਕੋਈ ਮਾੜੀ ਚੰਗੀ ਨਹੀਂ ਕਰਨੀ, ਪਰ ਆਪਾਂ ਨਿਆਂ ਤੇ ਤੇਰਾ ਲਵਾਂਗੇ ਨਾ ਉਹਨਾਂ ਕੋਲੋਂ।
ਨਹੀਂ, ਉਹਨੇ ਤਾਂ ਕਹਿਣਾ ਇਹ 'ਚ ਹੀ ਕਸੂਰ ਆ ਸਾਰਾ।
ਮਾਤਾ, ਤੂੰ ਹੁਣ 70 ਸਾਲ ਦੀ ਹੋ ਗਈ ਆ ਨਾ, ਵੱਧ ਤੋਂ ਵੱਧ ਤੇਰੀ ਤੂੰ ਬੋਲ ਹੀ ਜ਼ਿਆਦਾ ਲੈਂਦੀ ਹੋਏਗੀ।
ਹਾਂ, ਕਹਿੰਦੀ ਬੋਲਦੀ ਆ ਉੱਚਾ ਤੂੰ ਤਾਂ।
ਚਲੋ ਕੋਈ ਨੀ ਗਾ, ਤੁਸੀਂ ਮਾਤਾ ਨੂੰ ਸਹੀ ਸਹੀ ਪੁੱਛ
ਨਾ ਪੁੱਤ,
ਆ ਮਾਤਾ ਕੀ ਆ
ਲਿਓ।
ਇਹ ਤਾਂ ਮੇਰੇ ਉਹ ਟੈਂਪੂ ਵਾਲਾ ਖਿੱਚ ਕੇ ਲਿਆ ਨਾ, ਟੀਕਿਆਂ ਵਾਲੇ ਨੇ ਕੱਢਤਾ, ਇਹਦੇ ਭਤੀਜੇ ਨੇ।
ਨੀਲ ਕਿੰਨੇ ਪਾਏ ਆ?
ਇਹ ਤਾਂ ਦੂਏ ਦਿਨ ਠੀਕ ਹੋ ਜਾਂਦੇ ਨੇ।
ਅੱਛਾ, ਨਹੀਂ ਕਿੱਦਾਂ ਪਏ ਨੀਲੇ?
ਉਹਨੇ ਖਿੱਚ ਕੇ ਮੈਨੂੰ ਟੈਂਪੂ ਚੜਾਇਆ ਤਾਰਿਆ, ਇਹ ਤਾਂ ਦੂਏ ਦਿਨ ਹਟ ਜਾਂਦੇ ਨੇ।
ਇਹ ਜਦੋਂ ਬਾਂਹ ਫੜ ਕੇ ਖਿੱਚੀ ਆ ਨਾ,
ਲੈ ਜਦੇ ਹਟ ਜਾਂਦੇ ਨੇ।
ਘੁੱਟ ਕੇ ਜਦੋਂ ਫੜਦੇ ਆ ਮਾਸ ਹੋ ਜਾਂਦਾ ਵਾ।
ਹੂੰ।